ਰਸਤੇ ਤੇ ਚੱਲਣ ਵਾਲੇ ਗੁਰੂ ਪਰਮੇਸ਼ਰ ਨੂੰ ਮੰਗਦੇ ਨੇ। ਉਹਨਾਂ ਨੂੰ ਪਤਾ ਹੈ ਵੀ ਜਿਸ ਘਰ ਰਾਜਾ ਆ ਗਿਆ, ਖਜ਼ਾਨੇ ਪਿੱਛੇ ਹੀ ਆ ਜਾਣੇ ਨੇ। ਇੰਨਾ ਕੁ ਫਰਕ ਹੈ ਸਾਧੂਆਂ ਦੇ ਤੇ ਆਮ ਦੁਨਿਆਵੀ ਲੋਕਾਂ ਦੇ ਮੰਗ ਰੱਖਣ ਵਿੱਚ। ਮਹਾਰਾਜ ਹੁਕਮ ਦੀ ਪ੍ਰਧਾਨਤਾ ਦਰਸਾਉਂਦੇ ਨੇ ਵੀ ਸਭ ਤੋਂ ਵੱਡੀ ਖੇਡ ਹੈ ਸਿਰ ਨਿਵਾਉਣਾ, ਤਰਕ ਨਹੀਂ ਕਰਨਾ। ਤੁਹਾਨੂੰ ਅੱਜ ਕੱਲ੍ਹ ਪ੍ਰਚਾਰਕ ਜ਼ਿਆਦਾ ਇਹੀ ਕਥਾ ਸਿਖਾ ਰਹੇ ਨੇ, ਅਖੇ ਜੀ ਗੁਰੂ ਨਾਨਕ ਨੇ ਸਿੱਖੀ ਤਰਕ ਤੋਂ ਸ਼ੁਰੂ ਕੀਤੀ। ਕੋਈ ਤਰਕ ਨਹੀਂ ਹੈ ਬਾਣੀ 'ਚ, ਪਖੰਡ ਦਾ ਖੰਡਨ ਹੈ। ਧਰਮ ਨੂੰ ਪ੍ਰਫੁੱਲਤ ਕੀਤਾ ਗਿਆ। ਔਰ ਪਖੰਡ ਚਾਹੇ ਸਿੱਖਾਂ 'ਚ ਹੋਵੇ, ਚਾਹੇ ਉਹ ਹਿੰਦੂਆਂ 'ਚ ਹੋਵੇ, ਚਾਹੇ ਮੁਸਲਮਾਨਾਂ 'ਚ ਹੋਵੇ, ਚਾਹੇ ਕ੍ਰਿਸਚੀਅਨਿਟੀ 'ਚ ਹੋਵੇ, ਸਾਰੇ ਧਰਮ ਹੀ ਨਕਾਰਦੇ ਨੇ ਉਸ ਚੀਜ਼ ਨੂੰ। ਹੁਕਮ ਵੀ ਉਹੀ ਮੰਨਦਾ ਜਿੱਥੇ ਗੁਰੂ ਦੀ ਕਿਰਪਾ ਹੋਵੇ, ਆਪੇ ਨਹੀਂ ਅਸੀਂ ਮੰਨ ਸਕਦੇ, ਇੰਨੀ ਕਿੱਥੇ ਤਾਕਤ ਹੈ ਸਾਡੇ ਵਿੱਚ। ਰੋਜ਼ ਤੇ ਤੁਸੀਂ ਪੜ੍ਹਦੇ ਹੋ, ਜਾ ਤਿਸ ਭਾਵੈ ਤਾ ਹੁਕਮ ਮਨਾਵੈ, ਇਸ ਬੇੜੇ ਕਉ ਪਾਰ ਲੰਘਾਵੈ। ਉਹ ਕਿਰਪਾ ਕਰੇ ਤੇ ਭਵਸਾਗਰ ਤੋਂ ਬੇੜਾ ਲੰਘਦਾ ਹੈ, ਹੁਕਮ ਮੰਨੀਦਾ ਹੈ, ਨਹੀਂ ਤੇ ਆਨਾਕਾਨੀ ਸਾਰੇ ਹੀ ਕਰ ਬਹਿੰਦੇ ਨੇ। ਦੀਨ ਦੁਨੀਆ ਦੇ ਮਾਲਕ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਪੰਜ ਭੂਤਕ ਸਰੀਰ ਤਿਆਗਣਾ ਹੈ, ਗੁਰਤਾ ਗੱਦੀ ਦੇ ਵਾਰਸ ਬਾਬਾ ਲਹਿਣਾ ਜੀ ਨੂੰ ਟਿਕਾਉਣਾ ਹੈ। ਗੁਰੂ ਨਾਨਕ ਨੇ ਐਸੀ ਕਰਾਮਾਤ ਦਿਖਾਈ, ਇੱਕ ਪ੍ਰਤੱਖ ਅਜ਼ਮਤ, ਦੂਸਰਾ ਗਿਆਨ ਦੀ ਕਰਾਮਾਤ। ਜਿਹੜਾ ਗਿਆਨ ਨਾਲ ਸਿੱਧੇ ਰਸਤੇ ਤੇ ਆਇਆ, ਗਿਆਨ ਨਾਲ ਸਿੱਧਾ ਕਰ ਲਿਆ। ਜਿਹਨੂੰ ਗਿਆਨ ਦੀ ਭਾਸ਼ਾ ਸਮਝ ਨਾ ਆਈ, ਬਾਬਰ ਵਰਗਿਆਂ ਨੂੰ ਅਜ਼ਮਤ ਵਿਖਾ ਦਿੱਤੀ, ਚੱਕੀਆਂ ਗਿਣਦੀਆਂ ਵਿਖਾ ਦਿੱਤੀਆਂ ਬਿਨਾਂ ਹਸਤ ਲਾਏ ਤੋਂ। ਉਗਮਣ ਦੇ ਨੇ ਜਿੱਥੋਂ ਸੂਰਜ ਚੜ੍ਹਦਾ ਹੈ, ਆਥਮਣੋਂ ਜਿੱਥੇ ਸੂਰਜ ਛਿਪਦਾ ਹੈ, ਸੂਰਜ ਦੇ ਚੜ੍ਹਨ ਤੋਂ ਲੈ ਕੇ ਛਿਪਣ ਤੱਕ ਦੁਨੀਆ ਨੂੰ ਗੁਰੂ ਨੇ ਝੁਕਾ ਲਿਆ, ਭਾਵ ਸਾਰੇ ਉਹਨਾਂ ਦੇ ਚਰਨਾਂ ਵਿੱਚ ਝੁਕੇ। ਹਿੰਦੂ ਵੀਰਾਂ ਨੇ ਗੁਰੂ ਆਖਿਆ, ਸਿੱਖਾਂ ਨੇ ਗੁਰੂ ਆਖਿਆ, ਮੁਸਲਮਾਨ ਵੀਰਾਂ ਨੇ ਬਾਬਾ ਲਫ਼ਜ਼ ਕਹਿ ਕੇ ਪੁਕਾਰਿਆ, ਤੋ ਸਭ ਉਹਨਾਂ ਦੇ ਅੱਗੇ ਭਾਵਨਾ ਸਹਿਤ ਝੁਕੇ। ਗੁਰੂ ਗ੍ਰੰਥ ਸਾਹਿਬ ਕਹਿੰਦੇ, ਜਿਹ ਠਾਕੁਰ ਸੋ ਪ੍ਰਸੰਨ ਭਇਓ, ਸਤ ਸੰਗਤ ਤਿਹ ਪਿਆਰ, ਹਰ ਗੁਰੂ ਨਾਨਕ ਜਿਨ ਪਰਸਿਓ, ਤਿਨ ਸਭ ਕੁਲ ਕੀਓ ਉਧਾਰ। ਕਹਿੰਦੇ ਜਿਨ੍ਹਾਂ ਨੇ ਗੁਰੂ ਨਾਨਕ ਸਾਹਿਬ ਨੂੰ ਪਰਮੇਸ਼ਵਰ ਦਾ ਸਰੂਪ ਸਮਝ ਕੇ ਕਦਮ ਬੋਸੀ ਕੀਤੀ, ਪੈਰ ਚੁੰਮੇ, ਉਹ ਆਪ ਤੇ ਮੁਕਤ ਹੋਏ ਹੀ, ਉਹਨਾਂ ਦੀਆਂ ਕੁਲਾਂ ਦਾ ਵੀ ਉਧਾਰ ਹੋ ਗਿਆ।
ਦੁਨੀਆ ਵਿੱਚ ਗੁਰੂ ਨਾਨਕ ਸਾਹਿਬ ਆਮ ਇਨਸਾਨ ਕਰਕੇ ਨਹੀਂ ਪ੍ਰਗਟ ਹੋਏ। ਗੁਰੂ ਗ੍ਰੰਥ ਸਾਹਿਬ ਕਹਿੰਦੇ, ਬਲਿਓ ਚਿਰਾਗ ਅੰਧਾਰ ਮਹਿ, ਸਭ ਕਲ ਉਧਰੀ ਇਕ ਨਾਮ ਧਰਮ, ਪ੍ਰਗਟ ਸਗਲ ਹਰ ਭਵਨ ਮਹਿ, ਜਨ ਨਾਨਕ ਗੋਰਾ। ਪਾਰ ਬ੍ਰਹਮ, ਪਾਰ ਬ੍ਰਹਮ ਕਰਕੇ ਦੁਨੀਆ ਤੇ ਗੁਰੂ ਨਾਨਕ ਸਾਹਿਬ ਪ੍ਰਗਟ ਹੋਏ। ਦੁਨੀਆ ਵਿੱਚ ਉਹਨਾਂ ਦੀ ਜੈ ਜੈਕਾਰ ਹੋਈ। ਇੱਕ ਮਹਾਂਪੁਰਸ਼ ਗੁਰੂ ਨਾਨਕ ਸਾਹਿਬ ਦੇ ਦਰ ਤੇ ਕਰਤਾਰਪੁਰ ਆਏ ਨੇ। ਨਾਮ ਬਾਬਾ ਲਹਿਣਾ ਜੀ ਹੈ। ਵਿਸਾਖ ਸੁਦੀ ਏਕਮ ਸੰਮਤ ਪੰਦਰਾਂ ਸੌ ਇਕਾਹਠ ਬਿਕਰਮੀ ਦਾ ਇਹਨਾਂ ਦਾ ਆਗਾਜ਼ ਹੈ। ਵੱਡੇ ਭਾਗਾਂ ਵਾਲੇ ਪਿਤਾ ਬਾਬਾ ਫੇਰੂਮਲ ਜੀ, ਬੀਬੀ ਸੁਭਰਾਈ ਜੀ ਦੇ ਗ੍ਰਹਿ ਵਿਖੇ ਮੱਤੇ ਦੀ ਸਰਾਂ ਮੁਕਤਸਰ ਦੇ ਇਲਾਕੇ ਆਗਾਜ਼ ਹੋਇਆ। ਲੂਣ ਦੀ ਤਕੜੀ ਪੰਡ ਚੁੱਕੀ ਹੋਈ ਹੈ। ਖਡੂਰ ਸਾਹਿਬ ਤੋਂ ਚੱਲ ਕੇ ਕਰਤਾਰਪੁਰ ਪਹੁੰਚੇ ਨੇ। ਅਸਲ ਮੱਤੇ ਦੀ ਸਰਾਂ ਧਾੜਵੀਆਂ ਉਜਾੜਤੀ ਸੀ, ਤਾਂ ਇਹ ਖਡੂਰ ਸਾਹਿਬ ਵਸੇ ਸਨ ਬਾਬਾ ਲਹਿਣਾ ਜੀ। ਮਾਤਾ ਸੁਲੱਖਣੀ ਜੀ ਦੇ ਚਰਨਾਂ ਵਿੱਚ ਲੂਣ ਦੀ ਪੰਡ ਰੱਖੀ, ਮਾਤਾ ਜੀ ਇਹ ਧਰਮਸ਼ਾਲਾ 'ਚ ਵਰਤਿਓ, ਲੰਗਰ 'ਚ ਵਰਤਿਓ, ਮੈਂ ਗੁਰੂ ਨਾਨਕ ਸਾਹਿਬ ਦੇ ਦਰਸ਼ਨ ਕਰਨੇ ਨੇ। ਮਾਤਾ ਜੀ ਕਹਿੰਦੇ ਉਹ ਖੇਤਾਂ ਦੇ ਵਿੱਚ ਸਿੱਖਾਂ ਸੇਵਕਾਂ ਦੇ ਪਾਸੋਂ ਸੇਵਾ ਕਰਵਾ ਰਹੇ ਨੇ, ਚਾਵਲਾਂ ਦੇ ਖੇਤ ਨੇ, ਤੋਂ ਗੰਦਗੀ ਕਢਾਈ ਜਾ ਰਹੀ ਹੈ, ਕਾਂ ਕਿਆਰੀ ਨੂੰ ਕੱਢਿਆ ਜਾ ਰਿਹਾ ਹੈ, ਨਦੀਨ ਕਢਾਇਆ ਜਾ ਰਿਹਾ ਹੈ। ਹੁਣ ਬਾਬਾ ਲਹਿਣਾ ਜੀ ਚੰਗੇ ਭਲੇ ਘਰੋਂ ਸੋਹਣੇ ਬਸਤਰ ਪਾਏ, ਜਦੋਂ ਖੇਤਾਂ 'ਚ ਗਏ, ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਨਮਸਕਾਰ ਕੀਤੀ। ਗੁਰਦੇਵ ਚੌਂਕੜਾ ਲਾ ਕੇ ਬੈਠੇ ਸਨ। ਹੱਥ ਜੋੜ ਕੇ ਕਹਿੰਦੇ, ਮਹਾਰਾਜ ਮੈਨੂੰ ਵੀ ਸੇਵਾ ਬਖਸ਼ੋ। ਗੁਰਪ੍ਰਤਾਪ ਸੂਰਜ ਗ੍ਰੰਥ ਦੇ ਕਰਤਾ ਕਵੀ ਰਾਜ ਸੰਤੋਖ ਸਿੰਘ ਬ੍ਰਿਜ ਭਾਸ਼ਾ ਅੰਦਰ ਲਿਖਦੇ ਨੇ, ਇਹ ਨਦੀਨ ਕੇ ਬੰਦ ਹੋ ਭਾਰਾ, ਲੈ ਜਾਵੋ ਹਿੱਤ ਪਸਨ ਅਗਾਰਾ। ਕਹਿੰਦੇ ਜਿਹੜਾ ਨਦੀਨ ਕੱਢਿਆ ਹੈ ਨਾ ਚੌਲਾਂ ਚੋਂ, ਝੋਨਾ ਕਹਿ ਲਓ ਤੁਸੀਂ, ਜੀਰੀ ਕਹਿ ਲਓ, ਇਹਦੀ ਪੰਡ ਬੰਨ ਲਓ, ਧਰਮਸ਼ਾਲਾ ਲੈ ਜਾਓ, ਸੁੱਟ ਦਿਓ, ਜਦੋਂ ਸੁੱਕ ਜਾਵੇਗਾ ਘਾਹ ਫੂਸ ਤੇ ਝਾੜ ਕੇ ਪਸ਼ੂਆਂ ਨੂੰ ਪਾ ਦੇਵਾਂਗੇ। ਹੁਣ ਤੁਹਾਨੂੰ ਪਤਾ ਹੈ ਵੀ ਨਦੀਨ ਜਿਹੜਾ ਹੈ ਗਾਰੇ ਨਾਲ ਲੱਥ-ਪੱਥ ਹੁੰਦਾ, ਤੇ ਜੇ ਪੰਡ ਚੁੱਕੀ ਤੇ ਬਸਤਰ ਲਿਬੜਨਗੇ।
ਜੇ ਤੇ ਕੋਈ ਤੁਹਾਡੇ ਮੇਰੇ ਵਰਗਾ ਆਂਦਾ ਤੇ ਆਂਦਾ, ਮਹਾਰਾਜ ਮੇਰਾ ਤੇ ਟੌਰ ਖਰਾਬ ਹੋ ਜਾਣਾ, ਕੱਪੜੇ ਮੈਲੇ ਹੋ ਜਾਣੇ, ਜਾਂ ਕੱਪੜੇ ਹੀ ਬਦਲ ਲਵਾਂ। ਹੁਣ ਇਹ ਮੁਰੀਦ ਮੁਰਸ਼ਿਦ ਨੂੰ ਖੁਸ਼ ਕਰਨ ਆਏ ਨੇ, ਸਿਰ ਨਿਵਾ ਕੇ ਨਦੀਨ ਦੀ ਪੰਡ ਸਿਰ ਤੇ ਉਠਾ ਲਈ ਤੇ ਗਾਰਾ ਚੋ ਚੋ ਕੇ ਬਸਤਰ ਮਲੀਨ ਹੋ ਗਏ। ਜਾ ਕੇ ਧਰਮਸ਼ਾਲਾ ਪੰਡ ਸੁੱਟ ਦਿੱਤੀ। ਮਾਤਾ ਸੁਲੱਖਣੀ ਜੀ ਨੇ ਹਾਲਤ ਵੇਖੀ। ਜਦੋਂ ਸੰਧਿਆ ਵਕਤ ਗੁਰੂ ਨਾਨਕ ਸਾਹਿਬ ਆਏ ਨਾ, ਸੇਵਾ ਕਰਵਾ ਕੇ, ਤੇ ਮਾਤਾ ਜੀ ਆਖਣ ਲੱਗੇ, ਇਹ ਭਲਾ ਪੁਰਸ਼ ਤੁਹਾਡੇ ਦਰਸ਼ਨਾਂ ਲਈ ਆਇਆ, ਤੁਸੀਂ ਬਸਤਰ ਵੀ ਨਹੀਂ ਵੇਖੇ, ਇਹਦੀ ਨਰਾਦਰੀ ਕਰ ਦਿੱਤੀ, ਗੰਦਗੀ ਦੀ ਪੰਡ ਇਹਦੇ ਸਿਰ ਤੇ ਤੁਸੀਂ ਚੁਕਾਈ ਹੈ, ਤੁਹਾਨੂੰ ਏਦਾਂ ਨਹੀਂ ਸੀ ਕਰਨਾ ਚਾਹੀਦਾ। ਤੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਜਵਾਬ ਦਿੱਤਾ। ਕਵੀ ਰਾਜ ਸੰਤੋਖ ਸਿੰਘ ਲਿਖਦੇ ਨੇ, ਗੁਣ ਖਾਨੀ ਸੁਣ ਬੈਣ ਉਚਾਰੇ, ਨਹੀਂ ਪੰਕ ਸੰਗ ਭਰਿਓ ਭਾਰੇ। ਦੀਨ ਦੁਨੀ ਕਾ ਛਤਰ ਸੋ ਦੀਓ, ਅਪਰ ਨਾ ਇਹ ਸਮ ਜਗ ਮਹਿ ਬੀਓ। ਤੁਹਾਨੂੰ ਵੇਖਣ ਨੂੰ ਲੱਗਦਾ ਹੈ ਵੀ ਗੰਦਗੀ ਦੀ ਪੰਡ ਚੁਕਾਈ ਹੈ, ਇਹ ਤੇ ਦੀਨ ਦੁਨੀਆ ਦਾ ਛਤਰ ਮੈਂ ਇਹਦੇ ਸਿਰ ਤੇ ਬਖਸ਼ ਦਿੱਤਾ ਹੈ। ਤਾਂ ਤੁਹਾਨੂੰ ਲੱਗਦਾ ਹੈ ਗਾਰੇ ਦੇ ਛਿੱਟੇ ਪਏ ਨੇ ਇਹਨਾਂ ਦੇ ਬਸਤਰਾਂ ਉੱਤੇ, ਇਹ ਤੇ ਕੇਸਰ ਦੇ ਛਿੱਟੇ ਸਮਝੋ। ਮਹਾਰਾਜ ਨੇ ਬੜੇ ਉੱਥੇ ਖੁਸ਼ ਹੋ ਕੇ ਬਚਨ ਕੀਤੇ। ਗੁਰੂ ਗ੍ਰੰਥ ਸਾਹਿਬ ਵਿੱਚ ਲਿਖਿਆ ਹੈ, ਸਤਿਗੁਰੂ ਕਲ ਸਤਿਗੁਰ ਤਿਲਕ ਸਤ ਲਾਗੈ ਸੋ ਪੈ ਤਰੈ। ਗੁਰੂ ਨਾਨਕ ਸਾਹਿਬ ਨੇ ਬਾਬਾ ਲਹਿਣਾ ਜੀ ਨੂੰ ਗੁਰਤਾ ਗੱਦੀ ਦਾ ਛਤਰ ਬਖਸ਼ਿਆ ਸੀ। ਗੁਰ ਜਗਤ ਫਿਰਨ ਸੀ ਅੰਗਰੋਂ ਰਾਜ ਜੋਗ ਲਹਿਣਾ ਕਰੈ। ਰਾਜ ਜੋਗ ਦਾ ਵਾਰਸ ਥਾਪ ਦਿੱਤਾ ਸੀ ਗੁਰੂ ਅੰਗਦ ਸਾਹਿਬ ਨੂੰ। ਪਰ ਤਖਤ ਦੇਣ ਤੋਂ ਪਹਿਲਾਂ ਕਈ ਪ੍ਰੀਖਿਆਵਾਂ ਲਈਆਂ ਗਈਆਂ। ਸਭ ਤੋਂ ਵੱਡੀ ਧਰਮ ਦੀ ਦੁਨੀਆ 'ਚ ਜਿਹੜੀ ਮਰਿਆਦਾ ਹੈ, ਜਿਹਦੇ ਤੇ ਗੁਰੂ ਖੁਸ਼ ਹੁੰਦਾ ਹੈ, ਜੋ ਅਵਲ ਸਿਧਾਂਤ ਹੈ, ਉਹ ਹੈ ਹੁਕਮ ਮੰਨਣਾ। ਬਾਕੀ ਸੇਵਾ ਸਿਮਰਨ ਕਰਨ ਵਾਲੇ ਤੇ ਗੁਰੂ ਘਰ ਬਹੁਤ ਹੁੰਦੇ ਨੇ, ਕਈ ਬੱਧੋ ਰੁੱਧੀ ਦੀ ਸੇਵਾ ਕਰਦੇ ਨੇ, ਵਿਖਾਵੇ ਲਈ ਗੁਟਕਾ ਸਾਹਿਬ ਫੜ ਲੈਂਦੇ ਨੇ। ਭਾਵਨਾ ਨਾਲ ਗੁਰੂ ਨੂੰ ਖੁਸ਼ ਕਰਨ ਲਈ ਕੋਈ ਹਜ਼ਾਰਾਂ ਚੋਂ ਇੱਕ ਚੌਂਕੜਾ ਲਾਉਂਦਾ ਹੈ, ਬਾਕੀ ਆਪਣੀਆਂ ਦੁਨਿਆਵੀ ਮੰਗਾਂ ਨੇ। ਚਲੋ ਮੈਂ ਇਹ ਨਹੀਂ ਆਂਹਦਾ ਵੀ ਮੰਗੋ ਨਾ ਗੁਰੂ ਕੋਲੋਂ, ਝੋਲੀ ਇੱਕ ਹੈ, ਬਾਪੂ ਸਾਡਾ ਗੁਰੂ ਨਾਨਕ ਹੈ, ਅਗਲੀ ਵੀ ਅੱਗੇ ਚਾਹੀਦੀ ਹੈ।
ਪਰ ਇੱਥੇ ਭੁਲੇਖਾ ਖਾ ਜਾਂਦੇ, ਅਸੀਂ ਦਾਤਾਂ ਮੰਗਦੇ ਹਾਂ, ਉਹ ਕੱਲ੍ਹ ਫਿਰ ਮੁੱਕਦੀਆਂ, ਫਿਰ ਮੰਗਦੇ ਹਾਂ, ਫਿਰ ਮੁੱਕਦੀਆਂ। ਪਰਮਾਰਥ ਦੇ ਰਸਤੇ ਤੇ ਚੱਲਣ ਵਾਲੇ ਗੁਰੂ ਪਰਮੇਸ਼ਰ ਨੂੰ ਮੰਗਦੇ ਨੇ। ਉਹਨਾਂ ਨੂੰ ਪਤਾ ਹੈ ਵੀ ਜਿਸ ਘਰ ਰਾਜਾ ਆ ਗਿਆ, ਖਜ਼ਾਨੇ ਪਿੱਛੇ ਹੀ ਆ ਜਾਣੇ ਨੇ। ਇੰਨਾ ਕੁ ਫਰਕ ਹੈ ਸਾਧੂਆਂ ਦੇ ਤੇ ਆਮ ਦੁਨਿਆਵੀ ਲੋਕਾਂ ਦੇ ਮੰਗ ਰੱਖਣ ਵਿੱਚ। ਮਹਾਰਾਜ ਹੁਕਮ ਦੀ ਪ੍ਰਧਾਨਤਾ ਦਰਸਾਉਂਦੇ ਨੇ ਵੀ ਸਭ ਤੋਂ ਵੱਡੀ ਖੇਡ ਹੈ ਸਿਰ ਨਿਵਾਉਣਾ, ਤਰਕ ਨਹੀਂ ਕਰਨਾ। ਤੁਹਾਨੂੰ ਅੱਜ ਕੱਲ੍ਹ ਪ੍ਰਚਾਰਕ ਜ਼ਿਆਦਾ ਇਹੀ ਕਥਾ ਸਿਖਾ ਰਹੇ ਨੇ, ਅਖੇ ਜੀ ਗੁਰੂ ਨਾਨਕ ਨੇ ਸਿੱਖੀ ਤਰਕ ਤੋਂ ਸ਼ੁਰੂ ਕੀਤੀ। ਕੋਈ ਤਰਕ ਨਹੀਂ ਹੈ ਬਾਣੀ 'ਚ, ਪਖੰਡ ਦਾ ਖੰਡਨ ਹੈ। ਧਰਮ ਨੂੰ ਪ੍ਰਫੁੱਲਤ ਕੀਤਾ ਗਿਆ ਔਰ ਪਖੰਡ ਚਾਹੇ ਸਿੱਖਾਂ 'ਚ ਹੋਵੇ, ਚਾਹੇ ਉਹ ਹਿੰਦੂਆਂ 'ਚ ਹੋਵੇ, ਚਾਹੇ ਮੁਸਲਮਾਨਾਂ 'ਚ ਹੋਵੇ, ਚਾਹੇ ਕ੍ਰਿਸਚੀਅਨਟੀ 'ਚ ਹੋਵੇ, ਸਾਰੇ ਧਰਮ ਹੀ ਨਕਾਰਦੇ ਨੇ ਉਸ ਚੀਜ਼ ਨੂੰ। ਮਹਾਰਾਜ ਕਸਵੱਟੀ ਲਾਉਂਦੇ ਨੇ, ਸਾਰਿਆਂ ਸਿੱਖਾਂ ਨੂੰ ਉਜਾੜ ਵਿੱਚ ਲੈ ਕੇ ਤੁਰ ਪਏ। ਉੱਥੇ ਇੱਕ ਸ਼ਵ ਪਿਆ, ਫੱਟੇ ਤੇ ਮੁਰਦਾ ਪਿਆ, ਚਿੱਟੀ ਚਾਦਰ ਦੇ ਉੱਤੇ। ਗੁਰਦੇਵ ਸਾਰਿਆਂ ਸਿੱਖਾਂ ਨੂੰ ਇਸ਼ਾਰਾ ਕਰਦੇ ਨੇ, ਬਾਬਾ ਬੁੱਢਾ ਸਾਹਿਬ, ਬਾਬਾ ਸ਼੍ਰੀ ਚੰਦ ਜੀ ਮਹਾਰਾਜ, ਹੋਰ ਪਿਆਰੇ ਸਿੱਖ ਸੇਵਕ, ਜੇ ਤੁਮ ਹਮਰੇ ਸਿੱਖ ਕਹਾਵੋ, ਮਾਨੋ ਬਚਨ ਸਦਨ ਸੋ, ਪਰਿਓ ਸੀੜੀ ਪਰ ਸ਼ਵ ਇਹ ਖਾਵਹੁ, ਜੇ ਨਹਿ ਖਾਵਹੁ ਤਉ ਪਛਤਾਵਹੁ। ਕਵੀ ਰਾਜ ਸੰਤੋਖ ਸਿੰਘ ਕਹਿੰਦੇ, ਗੁਰੂ ਨਾਨਕ ਸਾਹਿਬ ਆਖਣ ਲੱਗੇ, ਜੇ ਸਾਡੇ ਸਿੱਖ ਹੋ ਨਾ, ਆ ਮੁਰਦਾ ਖਾਓ, ਸੀੜੀ ਤੇ ਪਿਆ, ਫੱਟੇ ਤੇ ਪਿਆ। ਉਹ ਸਾਰੇ ਠਠਮ ਗਏ ਵੀ ਹੁਣ ਮੁਰਦਾ ਕੌਣ ਖਾਵੇ। ਖਲੋਤੇ ਨੇ ਹੈਰਾਨ ਹੋ ਕੇ। ਗੁਰੂ ਨਾਨਕ ਸਾਹਿਬ ਕਹਿੰਦੇ, ਦੋਵਾਂ ਚੋਂ ਇੱਕ ਕੰਮ ਕਰੋ, ਜਾਂ ਦੌੜ ਜਾਓ, ਬਚਨ ਤੋਂ ਮੁਨਕਰ ਹੋ ਜਾਓ, ਤੇ ਜਾਂ ਬਚਨ ਕਮਾਓ, ਮੁਰਦਾ ਖਾਓ। ਧੀਰਜ ਧਾਰੀ ਸਿੱਖਾਂ ਨੇ ਆਖਿਆ, ਮਹਾਰਾਜ ਤੁਹਾਡੇ ਸਿੱਖ ਹਾਂ, ਕਿੱਥੇ ਜਾਵਾਂਗੇ? ਤੁਹਾਡੇ ਚਰਨਾਂ 'ਚ ਰਹਿਣਾ ਹੈ, ਰੱਖ ਲਵੋ, ਮਾਰ ਦਵੋ, ਪਰ ਮੁਰਦਾ ਖਾਣ ਵਾਲਾ ਕੰਮ ਇਹ ਸਾਥੋਂ ਨਹੀਂ ਆਉਣਾ। ਗੁਰਦੇਵ ਨੇ ਫਿਰ ਝਿੜਕਿਆ, ਕੁੱਟਣ ਹਮਾਰੇ ਸਿੱਖ ਕਹਾਵੋ, ਬਚਨ ਕਰਿਓ ਗੁਰ ਸੋ ਨਾ ਕਮਾਵੋ। ਸਿੱਖ ਦਾ ਮਤਲਬ ਹੈ ਸਿੱਖਿਆ ਲੈ ਕੇ ਚੱਲਣਾ। ਤੁਸੀਂ ਤੇ ਬਚਨ ਨਹੀਂ ਮੰਨਦੇ, ਵੇਖੀ ਉਹ ਅਸਲੀ ਸਿੱਖ ਨਹੀਂ ਹੋ। ਜੇ ਸਿੱਖ ਹੋ ਤੇ ਸਾਡਾ ਬਚਨ ਮੰਨੋ।
ਕੁਝ ਪਿੱਛੇ ਹੋ ਗਏ, ਕੁਝ ਝਾੜੀਆਂ ਵਾਲੇ ਹੋ ਗਏ ਤੇ ਮੁਰਦੇ ਦੇ ਕੋਲ ਬਾਬਾ ਲਹਿਣਾ ਜੀ ਖਲੋਤੇ ਰਹਿ ਗਏ। ਮਹਾਰਾਜ ਕਹਿੰਦੇ, ਬਾਬਾ ਲਹਿਣਾ ਜੀ ਤੁਸੀਂ ਵੀ ਜਾਓ ਤੇ ਮੁਰਦਾ ਖਾਓ, ਬਚਨ ਕਮਾਓ। ਬਾਬਾ ਲਹਿਣਾ ਜੀ ਦੇ ਹੱਥ ਜੁੜ ਗਏ, ਕਹਿੰਦੇ ਮੈਂ ਕਿਤੇ ਨਹੀਂ ਜਾ ਸਕਦਾ, ਮੈਂ ਘਰ ਬਾਰ ਤਿਆਗ ਕੇ ਤੁਹਾਡੇ ਚਰਨਾਂ ਵਿੱਚ ਜੀਵਨ ਸਫਲਾ ਕਰਨ ਆਇਆ ਹਾਂ। ਜਿਉ ਭਾਵੈ ਤਿਉ ਰਾਖ ਤੂੰ, ਮੈਂ ਅਵਰ ਨਾ ਦੂਜਾ ਕੋਏ। ਗੁਰੂ ਦੇ ਦਰ ਤੇ ਆ ਕੇ ਕਹਿੰਦੇ ਏਦਾਂ ਬੇਨਤੀ ਕਰੋ, ਮੈਨੂੰ ਤੇਰੇ ਤੋਂ ਬਿਨਾਂ ਕੋਈ ਆਸਰਾ ਨਹੀਂ। ਗੁਰੂ ਨਾਨਕ ਸਾਹਿਬ ਕਹਿੰਦੇ ਜੇ ਇਹ ਗੱਲ ਹੈ ਤੇ ਹੁਕਮ ਮੰਨੋ, ਸ਼ਵ ਖਾਓ। ਲਹਿਣਾ ਸੁਨਤ ਫਿਰਿਓ ਚਹੂੰ ਫੇਰੇ, ਗੁਰੂ ਕਹਿਓ ਕਿਉ ਲਾਈ ਡੇਰੇ। ਬਾਬਾ ਲਹਿਣਾ ਜੀ ਨਾ ਉਹ ਮੁਰਦੇ ਦੇ ਘੇਰੇ ਘੇਰੇ ਘੁੰਮਣ। ਗੁਰੂ ਨਾਨਕ ਸਾਹਿਬ ਕਹਿੰਦੇ ਦੇਰੀ ਕਿਸ ਗੱਲ ਦੀ ਹੈ, ਮੁਰਦਾ ਖਾਓ। ਤੇ ਬਾਬਾ ਲਹਿਣਾ ਜੀ ਨੇ ਜਵਾਬ ਦਿੱਤਾ, ਮਹਾਰਾਜ ਮੈਂ ਉਡੀਕ ਰਿਹਾ ਹਾਂ ਵੀ ਕਿਸ ਦਿਸ਼ ਤੋਂ ਖਾਵਾਂ, ਪੈਰਾਂ ਵੱਲੋਂ ਜਾਂ ਸਿਰ ਵੱਲੋਂ? ਤੇ ਗੁਰੂ ਨਾਨਕ ਸਾਹਿਬ ਆਖਣ ਲੱਗੇ ਪੈਰਾਂ ਵੱਲੋਂ ਹੀ ਸ਼ੁਰੂ ਹੋ ਜਾਓ। ਸਿਰ ਝੁਕਾ ਕੇ ਬਾਬਾ ਲਹਿਣਾ ਜੀ ਨੇ ਉਹ ਚਿੱਟਾ ਬਸਤਰ ਚੱਕਿਆ, ਅਚਰਜਤਾ ਦੀ ਹੱਦ ਨਾ ਰਹੀ। ਸਫੇਦ ਬਸਤਰ ਦੇ ਹੇਠਾਂ ਮੁਰਦੇ ਦਾ ਨਾਮੋ ਨਿਸ਼ਾਨ ਨਹੀਂ ਹੈ ਤੇ ਹਾਵਲ ਪਿਆ ਹੋਇਆ, ਕੜਾਹ ਪਿਆ। ਅੱਖਾਂ ਵੈਰਾਗ ਵਿੱਚ ਭਰ ਗਈਆਂ ਬਾਬਾ ਲਹਿਣਾ ਜੀ ਦੀਆਂ। ਗਲੂਏ ਚੋਂ ਬੋਲ ਨਿਕਲੇ, ਪਾਰ ਬ੍ਰਹਮ ਕਰਤਾਰ ਅਪਾਰੀ, ਏਕੰਕਾਰ ਸਰਬ ਜਗ ਕਾਰੀ, ਕਲ ਕੇ ਨਰਕ ਉਧਾਰਨ ਕਾਰਨ ਧਰਿਓ ਦੇਹ ਕੀਰਤ ਵਿਸਤਾਰਨ। ਗੁਰੂ ਨਾਨਕ ਸਾਹਿਬ ਮੈਂ ਤੇ ਅੱਗੇ ਜਾਣਦਾ ਹਾਂ ਤੁਸੀਂ ਲੋਕਾਈ ਨੂੰ ਤਾਰਨ ਲਈ ਦੁਨੀਆ ਤੇ ਆਏ ਹੋ, ਪਰਮ ਈਸ਼ਵਰ ਹੋ। ਸ਼ਵ ਤੇ ਪਿਆ ਸੀ ਫੱਟੇ ਤੇ, ਪਰ ਤੁਹਾਡਾ ਇਹ ਪ੍ਰੇਮ ਹੈ ਆਪਣੇ ਮੁਰੀਦਾਂ ਨਾਲ, ਤੁਸੀਂ ਮੁਰਦਾ ਥੋੜੀ ਖਵਾਓਗੇ ਪਿਆਰਿਆਂ ਨੂੰ। ਇਹ ਤੁਸੀਂ ਤੇ ਹਾਵਲ ਬਣਾਇਆ ਹੈ, ਕਰਾਮਾਤ ਕੀਤੀ ਹੈ। ਇੱਕ ਕੀੜਾ ਜਿਹਾ ਉੱਠਦਾ ਅੱਜ ਕੱਲ੍ਹ ਸਾਡੇ ਲੋਕਾਂ 'ਚ, ਉਹ ਸਾਖੀ ਸੁਣਾਓ ਜੀ ਜਿਹੜੀ ਬਾਣੀ ਦੀ ਕਸਵੱਟੀ ਤੇ ਪੂਰੀ ਹੈ, ਨਹੀਂ ਤੇ ਅਸੀਂ ਨਹੀਂ ਮੰਨਣੀ। ਹੁਣ ਮੈਂ ਤੇ ਬਾਣੀ ਦੀ ਕਸਵੱਟੀ ਤੇ ਸਾਬਤ ਕਰਨ ਲੱਗਾ ਇਹ ਸਾਖੀ, ਤੇ ਜਿਹਨੇ ਤਰਕ ਕਰਨਾ ਹੋਇਆ ਉਹ ਵੀ ਬਾਣੀ ਚੋਂ ਹੀ ਪੰਕਤੀ ਲਿਆਇਓ ਵੀ ਏਦਾਂ ਗੁਰੂ ਨਾਨਕ ਨਹੀਂ ਕਰ ਸਕਦਾ।
ਤੇ ਜੇ ਕੋਈ ਆਖੇ ਨਹੀਂ ਜੀ ਸਾਡਾ ਮਨ ਨਹੀਂ ਮੰਨਦਾ, ਤੇ ਤੁਹਾਡੇ ਮਨ ਨਾਲ ਨਾ ਤੇ ਕਥਾ ਹੀ ਕਰਨੀ ਹੈ ਮੈਂ। ਤੇ ਨਾ ਮਨ ਦੇ ਫੁਰਨਿਆਂ ਨਾਲ ਧਰਮ ਹੀ ਚੱਲਦਾ ਹੈ। ਧਰਮ ਚੱਲਦਾ ਹੈ ਗ੍ਰੰਥ ਨਾਲ। ਗ੍ਰੰਥ ਨਾਲੋਂ ਵੱਡੀ ਕੋਈ ਵਿਚਾਰਧਾਰਾ ਨਹੀਂ। ਵਾਹੋ ਵਾਹੋ ਬਾਣੀ ਨਿਰੰਕਾਰ ਹੈ ਤਿਸ ਜਿਵ ਅਵਰ ਨਾ ਕੋਏ। ਹੁਣ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੂੰ ਪੁੱਛੋ, ਗੁਰੂ ਨਾਨਕ ਵਿੱਚ ਇਹ ਤਾਕਤ ਹੈ? ਬਾਣੀ ਦਾ ਫਰਮਾਨ ਹੈ, ਸਭ ਕਿਛ ਤੇਰਾ ਤੂੰ ਕਰਣਹਾਰ, ਪਾਰ ਬ੍ਰਹਮ ਗੁਰ ਅਗਮ ਅਪਾਰ। Guru Nanak is the supreme Lord. Whatever he desires comes to pass. ਜੋ ਗੁਰੂ ਨਾਨਕ ਚਾਹੁੰਦਾ ਹੈ ਉਹੀ ਰੂਏ ਜ਼ਮੀਨ ਤੇ ਹੁੰਦਾ ਹੈ। ਅਕਾਲ ਸਰੂਪ ਹੈ ਗੁਰੂ ਨਾਨਕ। ਬਾਣੀ ਨੇ ਉਹਨੂੰ ਸਮਰੱਥ ਆਖਿਆ, ਡਿਵਾਈਨ, ਆਲ ਪਾਵਰਫੁਲ। ਤੋ ਤੁਹਾਡੇ ਮੇਰੇ ਵਰਗਾ ਕੋਈ ਮਾਮੂਲੀ ਚੰਮ ਦਾ ਲਿਫਾਫਾ ਨਹੀਂ ਹੈ ਵੀ ਇਹ ਕਰਾਮਾਤ ਕਿੱਦਾਂ ਹੋ ਗਈ। ਦੀਨ ਦੁਨੀਆ ਦੇ ਮਾਲਕ ਨੇ ਕੌਤਕ ਵਰਤਾਇਆ। ਉੱਥੇ ਚਰਨਾਂ ਚੋਂ ਉਠਾ ਕੇ ਬਾਬਾ ਲਹਿਣਾ ਜੀ ਨੂੰ ਗਲੇ ਨਾਲ ਲਾ ਲਿਆ ਤੇ ਬਚਨ ਕਹੇ, ਲੈ ਪੁਰਖਾ, ਤੂੰ ਗੁਰੂ ਦੇ ਹੁਕਮ 'ਚ ਚੱਲਿਆ ਹੈ ਅੱਜ। ਅੱਜ ਤੋਂ ਸਾਰੀ ਸ੍ਰਿਸ਼ਟੀ ਤੇਰੇ ਹੁਕਮ ਵਿੱਚ ਚੱਲੇਗੀ। ਏਦਾਂ ਬਾਬਾ ਲਹਿਣਾ ਜੀ ਨੂੰ ਗਲੇ ਨਾਲ ਲਾ ਕੇ ਨਾਮ ਦਿੱਤਾ ਅੰਗਦ, ਮੇਰੇ ਅੰਗ। ਪ੍ਰਫੁੱਲਤ ਹੋ ਗਏ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ। ਸੇਵਾ ਸਿਮਰਨ ਚੰਗੀ ਗੱਲ ਹੈ, ਅਸੀਂ ਕਰਦੇ ਹਾਂ, ਪਰ ਸਭ ਤੋਂ ਵੱਡੀ ਬਾਤ ਹੈ ਹੁਕਮ ਮੰਨਣਾ। ਜਿੰਨਿਆਂ ਨੇ ਨਹੀਂ ਮੰਨਿਆ ਵੀ ਮੁਰਦਾ ਕਿਉਂ ਖਾਈਏ, ਮੈਂ ਨਿਰਾਦਰੀ ਨਹੀਂ ਕਰਦਾ ਕਿਸੇ ਦੀ। ਬਾਣੀ 'ਚ ਫਰਮਾਨ ਆਉਂਦਾ ਨਾ ਬਾਬੇ ਸੱਤੇ ਬਲਵੰਡ ਦਾ ਤੇ ਭਾਈ ਗੁਰਦਾਸ ਦਾ ਵੀ ਪੁੱਤਰਾਂ ਨੇ ਕੌਲ ਨਹੀਂ ਪਾਲਿਆ। ਉਹ ਸਾਰੇ ਬਾਬੇ ਸ਼੍ਰੀ ਚੰਦ ਪਿੱਛੇ ਪੈ ਜਾਂਦੇ ਹੱਥ ਧੋ ਕੇ। ਹਰੇ ਕਿ ਉੱਥੇ ਨਾਮ ਨਹੀਂ ਲਿਖਿਆ ਬਾਬਾ ਸ਼੍ਰੀ ਚੰਦ ਜੀ ਦਾ। ਐਸ ਸਾਖੀ ਦੇ ਰਿਗਾਰਡਿੰਗ ਹੈ ਉਹ ਪੰਕਤੀਆਂ ਵੀ ਪੁੱਤਰਾ ਕੌਲ ਨਹੀਂ ਪਾਲਿਆ, ਪੁੱਤਰੀ ਹੈ ਬਹੁ ਵਚਨ, ਉਹਦੇ ਚ ਨਾਦੀ ਪੁੱਤਰ ਵੀ ਨੇ ਤੇ ਬਿੰਦੀ ਵੀ। ਬਿੰਦੀ ਪੁੱਤਰ ਮਾਤਾ ਪਿਤਾ ਦੀ ਅੰਸ਼ ਬਾਬਾ ਸ਼੍ਰੀ ਚੰਦ ਹੋਣੀ, ਨਾਦੀ ਪੁੱਤਰ ਬਾਬਾ ਬੁੱਢਾ ਸਾਹਿਬ ਵਰਗੇ ਗੁਰਸਿੱਖ ਜਿਹੜੇ ਸ਼ਬਦ ਤੋਂ ਪੈਦਾ ਹੋਏ, ਸ਼ਬਦ ਕਰਕੇ ਗੁਰੂ ਦੇ ਪੁੱਤਰ ਨੇ। ਹੁਣ ਕੌਲ ਤੇ ਉਦੋਂ ਕਿਸੇ ਨੇ ਵੀ ਨਹੀਂ ਮੰਨਿਆ। ਕੌਲ ਤੇ ਬਾਬਾ ਦਾਤੂ ਜੀ, ਬਾਬਾ ਦਾਸੂ ਜੀ ਨੇ ਵੀ ਨਹੀਂ ਪਾਲਿਆ ਗੁਰੂ ਅੰਗਦ ਸਾਹਿਬ ਦੇ ਫਰਜ਼ੰਦ, ਤਾਂ ਹੀ ਤੇ ਗੁਰੂ ਅਮਰਦਾਸ ਜੀ ਨੂੰ ਗੁਰਤਾ ਗੱਦੀ ਮਿਲੀ। ਕੌਲ ਤੇ ਗੁਰੂ ਅਮਰਦਾਸ ਜੀ ਦੇ ਸੁਪੁੱਤਰ ਬਾਬਾ ਮੋਹਨ ਜੀ ਮੋਹਰੀ ਜੀ ਨੇ ਵੀ ਨਹੀਂ ਪਾਲਿਆ, ਤਾਂ ਹੀ ਗੁਰੂ ਰਾਮਦਾਸ ਜੀ ਨੂੰ ਗੱਦੀ ਮਿਲੀ। ਕੌਲ ਗੁਰੂ ਰਾਮਦਾਸ ਜੀ ਦੇ ਫਰਜ਼ੰਦ ਬਾਬਾ ਪ੍ਰਿਥੀ ਚੰਦ ਨੇ ਨਹੀਂ ਪਾਲਿਆ, ਤਾਂ ਹੀ ਤੇ ਗੁਰਤਾ ਗੱਦੀ ਗੁਰੂ ਅਰਜਨ ਸਾਹਿਬ ਨੂੰ ਮਿਲੀ।
ਤੂੰ ਐਵੇਂ ਨਾ ਬਾਬਾ ਸ਼੍ਰੀ ਚੰਦ ਪਿੱਛੇ ਪੈ ਜਿਆ ਕਰੋ, ਗੁਰੂ ਕੀ ਅੰਸ਼ ਨੇ ਸਾਰੇ ਸਾਹਿਬਜ਼ਾਦੇ। ਸਾਨੂੰ ਸਿਰਫ ਮਨਾਹੀ ਹੈ, ਜਿਨ੍ਹਾਂ ਨਾਲ ਮਿਲਣਾ ਵਰਤਣਾ ਨਹੀਂ, ਉਹ ਨੇ ਰਾਮ ਰਾਈਏ। ਗੁਰੂ ਪਰਿਵਾਰ ਚੋਂ ਮੀਣੇ, ਮਸੰਦ, ਧੀਰ ਮੱਲੀਏ, ਕੁੜੀ ਮਾਰ ਨੜੀ ਮਾਰ। ਕਿਉਂ ਧੀਰਮਲ ਤੇ ਰਾਮ ਰਾਏ ਜੀ ਨਾਲ ਅਸੀਂ ਨਹੀਂ ਮਿਲਦੇ ਵਰਤਦੇ? ਕਿਉਂਕਿ ਉਹਨਾਂ ਨੇ ਗੁਰੂ ਘਰ ਦੇ ਸ਼ਰੀਕ ਬਣ ਕੇ ਬਰਾਬਰ ਤੇ ਗੱਦੀ ਲਾਈ ਸੀ। ਬਾਬਾ ਸ਼੍ਰੀ ਚੰਦ ਜੀ ਨੇ ਗੱਦੀ ਨਹੀਂ ਲਾਈ, ਕਦੇ ਵੀ ਗੁਰੂ ਨਹੀਂ ਅਖਵਾਇਆ। ਗੁਰੂ ਰਾਮਦਾਸ, ਗੁਰੂ ਅਰਜਨ ਸਾਹਿਬ, ਗੁਰੂ ਹਰਗੋਬਿੰਦ ਸਾਹਿਬ ਆਪ ਜਾਂਦੇ ਰਹੇ ਨੇ ਬਾਬਾ ਸ਼੍ਰੀ ਚੰਦ ਜੀ ਦੇ ਦੀਦਾਰੇ ਕਰਨ। ਕਿਉਂ? ਕਿਉਂਕਿ ਗੁਰੂ ਕੀ ਅੰਸ਼ ਨੇ। ਅਕਾਲ ਪੁਰਖ ਦਾ ਸਰੂਪ ਹੁੰਦਿਆਂ ਵੀ ਇੰਨਾ ਸਤਿਕਾਰ ਦਿੱਤਾ ਬਾਬਾ ਸ਼੍ਰੀ ਚੰਦ ਜੀ ਨੂੰ। ਖੈਰ, ਬਾਣੀ ਆਂਦੀ ਹੈ, ਹੁਕਮ ਮੰਨਿਆ ਹੋਵੈ ਪ੍ਰਵਾਨ ਤਾਂ ਖਸਮੈ ਕਾ ਮਹਿਲ ਪਾਏਸੀ। ਜਿਨ੍ਹਾਂ ਹੁਕਮ ਨਹੀਂ ਮੰਨਿਆ ਉਹਨਾਂ ਨੂੰ ਗੁਰਤਾ ਗੱਦੀ ਨਹੀਂ ਮਿਲੀ, ਉਹਨਾਂ ਦੇ ਰੁਤਬੇ ਛੋਟੇ। ਜਿਹਨੇ ਹੁਕਮ ਮੰਨਿਆ ਉਹਨੂੰ ਸਭ ਤੋਂ ਵੱਡਾ ਰੁਤਬਾ ਮਿਲਿਆ, ਗੁਰੂ ਨਾਨਕ ਦਾ ਤਖਤ ਮਿਲ ਗਿਆ। ਖਸਮੈ ਭਾਵੈ ਸੋ ਕਰੇ ਮਨਹੁ ਚਿੰਦਿਆ ਸੋ ਫਲ ਪਾਏਸੀ, ਤਾਂ ਦਰਗਹਿ ਪੈਂਦਾ ਜਾਏਸੀ। ਇੱਥੇ ਤੇ ਮਾਣ ਮਿਲਦਾ ਹੀ ਹੈ, ਮਨ ਇੱਛਤ ਫਲ ਮਿਲਦੇ ਹੀ ਨੇ। ਕਹਿੰਦੇ ਦਰਗਾਹ ਵਿੱਚ ਵੀ ਰੁਤਬਾ ਹਾਸਲ ਹੁੰਦਾ ਹੈ, ਨਰਕਾਂ ਤੋਂ ਬਚ ਜਾਈਦਾ। Hereafter in the court of Lord, ਦਰਗਾਹ ਦੇ ਵਿੱਚ ਵੀ ਸਤਿਕਾਰ ਹੁੰਦਾ ਹੈ। ਖੈਰ, ਇੱਕ ਗੱਲ ਹੋਰ ਬਾਣੀ ਚ ਆਉਂਦੀ ਹੈ, ਕਹਿੰਦੇ ਜਿਹੜਾ ਬਾਬਾ ਲਹਿਣਾ ਜੀ ਨੇ ਹੁਕਮ ਮੰਨਿਆ ਨਾ, ਹੁਕਮ ਵੀ ਉਹੀ ਮੰਨਦਾ ਜਿੱਥੇ ਗੁਰੂ ਦੀ ਕਿਰਪਾ ਹੋਵੇ। ਆਪੇ ਨਹੀਂ ਅਸੀਂ ਮੰਨ ਸਕਦੇ, ਇੰਨੀ ਕਿੱਥੇ ਤਾਕਤ ਹੈ ਸਾਡੇ ਵਿੱਚ। ਰੋਜ਼ ਤੇ ਤੁਸੀਂ ਪੜ੍ਹਦੇ ਹੋ, ਜਾ ਤਿਸ ਭਾਵੈ ਤਾ ਹੁਕਮ ਮਨਾਵੈ, ਇਸ ਬੇੜੇ ਕਉ ਪਾਰ ਲੰਘਾਵੈ। ਉਹ ਕਿਰਪਾ ਕਰੇ।